ਕਿੱਦਾਂ ਹੀ ਘੈਂਟ ਹੋ?
ਭੈਣ ਤਾਂ ਵਧੀਆ, ਬਹੁਤ ਵਧੀਆ।
ਸੱਟ ਬੇਬੇ ਕੀ ਕਰਨ ਲੱਗੀ ਪਈ?
ਆਪ ਲੋਹਾਂ ਦੇ ਲੀੜੇ ਸਾਂਭਦੇ ਪਾ ਕੇ ਦੇਖੇ ਆ ਵੀ ਨਹੀਂ ਨਹੀਂ ਪਤਾ ਨਹੀਂ।
ਅੱਛਾ, ਆਹ ਤੇਰਾ ਲੱਗਦਾ ਤੂੰ ਵੀ ਉਹਦਾ ਹੀ ਆ। ਸਿਆਲਾਂ ਵਾਲੇ ਲੀੜੇ ਕੱਢਣ ਲੱਗ ਗਏ ਮੇਰੇ ਹਿਸਾਬ ਨਾਲ ਕਿ ਨਹੀਂ?
ਸਾਫ ਸਫਾਈ ਕੀਤੀ ਸੀ, ਹੁਣੇ ਦੇਖ ਲਓ, ਫੇਰ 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 ਕੱਪੜਾ ਠੰਡੀ ਕਰਾਂਗੇ ਹਨਾ।
ਬੇਬੇ ਦਾ ਕਮਰਾ ਬਣਾਤਾ ਘੈਂਟ ਦੇ। ਠੀਕ ਆ।
ਇਹ ਤੇ ਤੱਕ ਨਿਕਲਦੀ ਸੀ।
ਬੇਬੇ ਕਹਿੰਦੀ ਮੈਨੂੰ ਤਾਂ ਹੌਂਕ ਆਉਂਦਾ, ਮੈਂ ਤਾਂ ਨਹੀਂ ਵੜਦੀ ਇੱਥੇ।
ਮੈਂ ਤਾਂ
ਮੈਨੂੰ ਸਿੱਧੂ ਸਾਹਿਬ ਰੌਲਾ ਪਾ ਰਹੇ ਆ, ਉਹਨੂੰ ਆਉਂਦੀ ਆ ਨੀਂਦ।
ਉਹ
ਲਓ ਜੀ, ਹੈਲੋ। ਹੂੰ, ਇਹਦਾ ਕਾਹਦਾ ਰੌਲਾ ਪਾਇਆ ਸਵੇਰੇ ਸਵੇਰੇ ਯੁਵਰਾਜ?
ਤੇ ਸੋਣਾ ਵਾ, ਇਹਨੂੰ ਬਾਹਰ ਪਾਉਂਦਾ ਵਾ।
ਹੈਲੋ। ਹਾਂ, ਹੂੰ, ਗੁੱਡ ਮਾਰਨਿੰਗ। ਇਹ ਹੁਣ ਬਾਹਰ ਜਾਣਾ,
ਬਾਹਰ ਕਰਕੇ ਬਾਹਰ ਨਹੀਂ ਲੈ ਕੇ ਜਾਂਦੇ ਇਹਨੂੰ।
ਰਾਤ ਦਾ ਤੜਿਆ ਵੀ ਅੰਦਰ। ਚੱਲ ਆਪਾਂ ਸਫਾਈ ਕਰੀਏ ਉਧਰ ਬਰਾਂਡੇ ਦੀ, ਖਲਾਰਾ ਪਿਆ ਹੋਇਆ ਪੂਰਾ।
ਤੇ ਤਾਂ ਪੂਰੀ ਕਰਾ ਦੂ ਤੁਹਾਡੀ ਨੂੰ।
ਠੀਕ ਆ। ਹੈਂ, ਇਹਨੂੰ ਐ ਹੁੰਦਾ ਪਤਾ ਨਹੀਂ ਕੀ ਹੋਈ ਜਾਂਦਾ, ਵੇਂਹਦਾ ਫਿਰ ਧਿਆਨ ਦੇਣਾ ਬਿਲਕੁਲ। ਤੇ ਬੇਬੇ ਨੇ ਕਰਤਾ ਟੈਚੀ ਬੰਦ, ਤੇ ਪਿੰਡ ਨੂੰ ਤਾਂ ਨਹੀਂ ਚੱਲੀ ਬੇਬੇ? ਨਹੀਂ, ਹੁਣ ਨਹੀਂ, ਤੇ ਤੁਹਾਡੇ ਜੋਗੀ ਹੋਈ ਆ, ਹੁਣ ਨਹੀਂ ਮੈਂ ਜਾਂਦੀ ਕਿਤੇ। ਠੀਕ ਆ। ਲਓ ਜੀ, ਇਹ ਬੈੱਡ ਸ਼ੀਟਾਂ ਆਪਾਂ ਵਿਛਾਈਆਂ ਨਹੀਂ ਕੱਲ੍ਹ ਦੀਆਂ।
ਪਹਿਲਾਂ ਤਾਂ ਟੱਕੀ ਕੀਤੀ ਤਾਂ ਨਹੀਂ ਪਛਾਣਿਆ।
ਅੱਛਾ, ਸਮਾਨ ਸਮੂਨ ਟਿਕਾ ਲਿਆ, ਬੈੱਡ ਸ਼ੀਟਾਂ ਵਿਛਾਈਆਂ ਨਹੀਂ ਅਜੇ। ਸੋ ਪ੍ਰਬੰਧ ਕਰਤਾ ਇਹਦੀ ਪੂਰਾ, ਥੱਲੇ ਦੀ ਵਾਟਰਪ੍ਰੂਫ ਲਿਫਾਫਾ ਚੜਾਤਾ, ਉੱਤੋਂ ਦੀ ਫਿਰ ਗੱਦੇ ਚੜ੍ਹ ਗਏ ਵੀ ਜੇ ਹੁਣ ਚੋਆ ਪੈ ਗਿਆ, ਪਹਿਲੇ ਤਾਂ ਚੋਆ ਪੈ ਨਹੀਂ ਦੇਣਾ ਉੱਤੇ, ਹੁਣ ਉੱਤੇ ਪ੍ਰਬੰਧ ਕਰਨਾ ਆਪਾਂ ਪੂਰਾ, ਕਿਉਂਕਿ ਹੁਣ ਤੱਕ ਦਾ ਰਿਕਾਰਡ ਕਾਇਮ ਹੋ ਗਿਆ, ਅਜੇ ਤੱਕ ਇਹ ਕਦੇ ਚੋਇਆ ਨਹੀਂ ਸੀਗਾ। ਤੇ ਇਸ ਵਾਰ ਬਰਸਾਤਾਂ ਇੰਨੀਆਂ ਜ਼ਿਆਦਾ ਹੋਈਆਂ ਨਾ, ਤੇ ਆਪਣਾ ਪਹਿਲੀ ਵਾਰੀ ਕੋਠਾ ਚੋਣ ਲੱਗਾ, ਕਿਉਂਕਿ ਐਤਕੀ ਇੰਨਾ ਜ਼ਿਆਦਾ ਵੱਸ ਦੀ ਗੱਲ ਕਿਸੇ ਨੇ, ਲੈਂਟਰ ਵੀ ਚੋਣ ਲੱਗ ਗਏ ਸੀਗੇ ਸਾਰੇ, ਤੇ ਇਹ ਵੱਸ ਦੀ ਗੱਲ ਨਹੀਂ ਸੀਗੀ। ਸੋ ਛੱਤ ਦਾ ਕੋਈ ਕਸੂਰ ਨਹੀਂ ਸੀਗਾ, ਸੋ ਇਨਵਾਇਰਮੈਂਟ ਇੰਨਾ ਜ਼ਿਆਦਾ ਖਰਾਬ ਹੋ ਗਿਆ ਸੀਗਾ। ਬਟ ਹੁਣ ਆਪਾਂ ਛੱਤ ਦੇ ਉੱਤੇ ਨਾ ਲੁੱਕ ਪਾਉਣੀ ਹੈ, ਬਰੀਕ ਬਰੀਕ ਕਰਕੇ ਨਾ ਵੀ ਆਪਾਂ ਲੁੱਕ ਪਾ ਦੇਣੀ ਹੈ, ਤੇ ਜਿਹੜਾ ਤੂੜੀ ਵਾਲਾ ਬਰਾਂਡਾ ਉਹ ਤੇ ਲਿਫਾਫਾ ਪਾ ਕੇ ਥੋੜ੍ਹੀ ਮਿੱਟੀ ਪਾ ਦਾਂਗੇ, ਵੀ ਇਹ ਪ੍ਰੋਬਲਮ ਦੁਬਾਰਾ ਨਾ ਆਵੇ, ਕਿਉਂਕਿ ਆਪਣੇ ਕਮਰੇ ਪਿਛਲੇ ਬਹੁਤ ਰੀਝ ਦੇ ਨਾਲ ਬਣਾਏ ਹੋਏ ਆ। ਸੋ ਪਿੱਛੇ ਬਾਪੂ ਦੀ ਫੋਟੋ ਤੁਸੀਂ ਦੇਖ ਸਕਦੇ ਹੋ, ਠੀਕ ਆ। ਤੇ ਜਦੋਂ ਵੀ ਅਸੀਂ ਅੰਦਰ ਐਂਟਰੀ ਕਰਦੇ ਹਾਂ ਤਾਂ ਬਾਪੂ ਹਮੇਸ਼ਾ ਬਾਪੂ ਦੇ ਅੰਦਰ ਤਾਂ ਬਾਪੂ ਮੱਥੇ ਲੱਗਦਾ ਹਨਾ। ਤੇ ਬਾਪੂ ਦੇ ਤੋਂ ਛਡਾਏ ਹੋਏ ਕਮਰੇ ਕਹਿ ਕੇ ਕਹਿੰਦਾ ਨਹੀਂ ਆਪਾਂ ਇਹ ਕਮਰਿਆਂ ਨੂੰ ਨਹੀਂ ਛੇੜਨਾ, ਤੇ ਆਪਾਂ ਅੱਗੇ ਅੱਗੇ ਸਾਰੇ ਆਪਣੇ ਲੈਂਟਰ ਪਿਆ ਹੋਵੇ ਨਾ। ਕਈ ਕਮੈਂਟ ਬਾਈ ਕਰਦੇ ਤੇ ਪਿਛਲੀਆਂ ਵੀਡੀਓ ਦੇ ਵਿੱਚ ਬਈ ਤੁਸੀਂ ਵੀ ਤੁਹਾਡੇ ਜਿਹੜੇ ਕਮਰੇ ਆ, ਤੁਸੀਂ ਮਤਲਬ ਜਿਹੜਾ ਘਰ ਤੁਹਾਡਾ ਹੈਗਾ ਵਾ ਟਾਇਲ ਬੱਤੇ ਤੇ ਆ, ਤੇ ਇੱਦਾਂ ਨਹੀਂ ਹੈਗਾ ਵੀ ਟਾਇਲ ਬੱਤੇ ਤੇ ਨਹੀਂ ਹੈਗਾ, ਸਾਰਾ ਲੈਂਟਰ ਪਿਆ ਹੋਇਆ ਪ੍ਰੋਪਰ। ਬਾਕੀ ਜਿਹੜੇ ਮਗਰਲੇ ਦੋ ਕਮਰੇ ਆ ਤੇ ਉਹੀ ਇਕੱਲੇ ਆਪਣੇ ਹੈਗੇ ਆ ਕਿ ਤੁਸੀਂ ਪੁਰਾਣੇ ਕਮਰੇ ਜਿਹੜੇ ਦੋ ਆ, ਉਹ ਕਹਿੰਦੇ ਉਦੋਂ ਜਦੋਂ ਘਰ ਬਣਾਉਣਾ ਸੀਗਾ ਉਦੋਂ ਵੀ ਸਮਾਨ ਕਿੱਥੇ ਰੱਖਾਂਗੇ, ਬਾਪੂ ਘਰ ਨੂੰ ਕਰ ਗਿਆ।
ਅਸੀਂ ਛੋਟੇ ਸੀਗੇ ਤੇ ਬਾਪੂ ਕਹਿੰਦਾ ਸੀ, ਮਾਤਾ ਦੀ ਬਾਪੂ ਨੇ ਸੁਣੀ ਨਹੀਂ, ਕਹਿੰਦਾ ਵੀ ਨਹੀਂ ਆਪਾਂ ਇੰਨਾ ਖਲਾਰਾ ਸਮਾਨ ਕਿਸੇ ਦੇ ਘਰੇ ਰੱਖਾਂਗੇ, ਹਨਾ, ਇੰਨੇ ਦਿਨ ਲੱਗ ਜਾਣੇ ਕੋਠੀ ਪਾਉਣ ਤੇ। ਤੇ ਫਿਰ ਉਦੋਂ ਕਮਰੇ ਛੱਡ ਲਏ, ਬਟ ਉਦੋਂ ਬਹੁਤ ਵੱਡੀ ਗਲਤੀ ਕਰ ਲਈ ਆ। ਵੇਖੋ ਸਾਰੇ ਲੈਂਟਰ ਹੈਗਾ ਬਾਕੀ ਦਾ ਸਾਰੇ ਕੋਠੀ 'ਚ ਆਪਣੀ 'ਚ ਤੇ, ਬਟ ਇਹ ਜਿਹੜਾ ਹੈਗੇ ਕਮਰੇ ਜਿਹੜੇ ਆ, ਇਹ ਆਪਾਂ ਨੂੰ ਕਿਸੇ ਟਾਈਮ ਉੱਚੇ ਪਿੱਛੋਂ ਚੱਕਣੇ ਪੈਣੇ ਆ, ਬੈਕ ਵਾਲੇ ਕਮਰੇ, ਠੀਕ ਆ। ਤੇ ਆਓ ਫਿਰ ਕਰਦੇ ਆ ਵਲੌਗ ਕੰਟੀਨਿਊ ਤੇ ਸਾਰੇ ਜਣੇ ਜੁੜੇ ਰਹੋ। ਹੁਣ ਗੱਡੀਆਂ ਗੁੱਡੀਆਂ ਆਪਾਂ ਆਪਣੇ ਬਰਾਂਡੇ 'ਚ ਲਾ ਦੇਣੀਆਂ ਇੱਧਰ ਸਾਰੀਆਂ। ਮਿਸਤਰੀ ਚਲੇ ਗਏ ਆ ਕੱਲ੍ਹ, ਤੇ ਆਹ ਸਾਰੀਆਂ ਗੱਡੀਆਂ ਇੱਧਰ ਧੋ ਕੇ ਤੇ ਇੱਧਰ ਆਪਾਂ ਲਾ ਦੇਣੀਆਂ, ਠੀਕ ਆ। ਸੋ ਹੁਣ ਪਹਿਲਾਂ ਆਪਾਂ ਜਿਹੜੇ ਆਪਦੇ ਪਰਿੰਦੇ ਆ ਉਹਨਾਂ ਨੂੰ ਛੱਡਾਂਗੇ, ਉਹਨਾਂ ਨੂੰ ਆਪਾਂ ਉਹ ਖੁੱਲ੍ਹੇ ਛੱਡ ਕੇ ਉਹ ਇੱਥੇ ਛਤਰੀ 'ਤੇ ਬੈਠ ਜਾਣਗੇ ਉੱਪਰ ਆ ਕੇ। ਉਹ ਸਾਰਾ ਦਿਨ ਆਪਦਾ ਜੇ ਘੰਟੇ ਦੋ ਘੰਟੇ ਉਹਨਾਂ ਨੂੰ ਇੱਥੇ ਬਹਿ ਬਾਵਾਂਗੇ, ਉਸ ਤੋਂ ਬਾਅਦ ਫਿਰ ਖੁੱਡਾ ਖੋਲ੍ਹ ਦਾਂਗੇ ਆਪਦੇ ਖੁੱਡੇ ਦੇ ਵਿੱਚ, ਉਹ ਆਪਦਾ ਖਾ ਪੀ ਕੇ ਆਪਦਾ ਆਰਾਮ ਕਰਨਗੇ। ਤੇ ਅਸੀਂ ਕਰਨ ਲੱਗਾਂਗੇ ਸਾਰੇ ਬਰਾਂਡੇ ਦੀ ਸਫਾਈ। ਸੋ ਕੇਜ ਮੈਂ ਕੱਲ੍ਹ ਦੱਸਿਆ ਸੀਗਾ ਆਪਣੇ ਸਾਰੇ ਬਣ ਗਏ ਆ। ਤੇ ਆਹ ਜਿਹੜਾ ਖਲਾਰਾ ਖਲੂਰਾ ਚੱਕ ਸਵੇਰੇ ਸਵੇਰੇ, ਹੁਣ ਠੰਡਾ, ਹੁਣ ਗਰਮੀ ਬਹੁਤ ਜ਼ਿਆਦਾ ਹੋ ਗਈ, ਇੱਕਦਮ ਹੀ ਮੌਸਮ ਫਿਰ ਗਰਮ ਹੋ ਗਿਆ। ਸੋ ਸੋਲਰ ਸਿਸਟਮ ਵੀ ਆਪਣਾ ਅਠੱਤੀ ਉਨਤਾਲੀ ਯੂਨਿਟਾਂ ਡੇਲੀ ਦੀਆਂ ਬਣਾਉਣ ਲੱਗ ਗਿਆ। ਇੱਕ ਦਿਨ ਦੀਆਂ ਅਠੱਤੀ ਉਨਤਾਲੀ ਯੂਨਿਟਾਂ ਆਪਣਾ ਸੋਲਰ ਸਿਸਟਮ ਇਸ ਟਾਈਮ ਬਣਾਉਂਦਾ ਵਾ। ਤੇ ਇੱਕ ਚੀਜ਼ ਹੋਰ ਕਹਿਣੀ ਸੀ, ਜੇ ਅਸੀਂ ਕਹੀਏ ਖਪਤ ਕਿੰਨੀ ਆ ਇੱਕ ਦਿਨ ਦੀ ਘਰ ਯੂਨਿਟਾਂ ਦੀ, ਇੱਕ ਦਿਨ 'ਚ ਯੂਨਿਟਾਂ ਦੀ ਖਪਤ ਹੈਗੀ ਆ ਚਾਲੀ ਤੋਂ ਬਿਆਲੀ ਯੂਨਿਟਾਂ ਇੱਕ ਦਿਨ ਦੀਆਂ ਘਰੇ ਮੱਚਦੀਆਂ ਨੇ ਆਪਣੇ। ਸੋ ਉਹ ਵੀ ਮਿਸਤਰੀ ਵੈਲਡ ਕਰਦੇ ਸ਼ਾਇਦ ਤਾਂ ਕਰਕੇ ਜ਼ਿਆਦਾ ਮੱਚਦੀਆਂ ਸੀ, ਹੁਣ ਘੱਟ ਜਾਣਗੀਆਂ। ਤੇ ਅੱਜ ਐਸ਼ ਨਹੀਂ ਗਈ ਸਕੂਲੇ, ਐਸ਼ ਨੂੰ ਅੱਜ ਚੜਿਆ ਬੁਖਾਰ ਮੇਰੇ ਪੁੱਤ ਨੂੰ, ਹਨਾ ਐਸ਼? ਠੀਕ ਆ ਹੁਣ ਤੂੰ? ਹੂੰ ਠੀਕ ਆ? ਹੈਲੋ ਕਰੋ ਇੱਧਰ, ਹੈਲੋ ਹੈਲੋ ਉੱਚੀ ਨਾ ਹੈਲੋ ਕਰੋ ਫਿਰ, ਮੈਂ ਛੱਡਣਾ ਹੀ ਨਹੀਂ ਚਿਰ। ਹੈਲੋ, ਇਹ ਤੈਨੂੰ ਤਾਂ ਸ਼ਰਮ ਹੀ ਮਾਰੀ ਜਾਂਦੀ ਰਹਿੰਦੀ ਹੈ। ਹੂੰ ਠੀਕ ਆ, ਚੱਲ ਫਿਰ ਹੁਣ ਆਪਾਂ ਬੱਚੇ ਕੱਢੀਏ ਕਬੂਤਰਾਂ ਦੇ, ਬੱਚੇ ਕੱਢ ਕੇ ਉੱਤੇ ਬਿਠਾਈਏ। ਲੱਗੇਂਗੀ ਨਾਲ ਮੇਰੇ? ਅੱਜ ਡੈਡੀ ਨਾਲ ਕੰਮ ਕਰਾ, ਆਪਾਂ ਸਾਰਾ ਕਰਨਾ, ਸਫਾਈ ਕਰਨੀ ਆ ਤੇ ਡੈਡੀ ਨਾਲ ਸਾਰਾ ਕੰਮ ਕਰਾਉਣਾ, ਠੀਕ ਆ? ਤੂੰ ਬਰਾਂਡਾ ਨਾਲ ਸਮਾਨ ਜਿੰਨਾ ਖਲਾਰਾ ਜਿਹੜਾ ਤੂੰ ਪਾਇਆ ਇਹ ਆਪਾਂ ਸਾਰਾ ਚੱਕਣਾ, ਠੀਕ ਆ? ਚਲੋ ਫਿਰ ਦੋਸਤੋ ਛੱਡੀਏ ਪਹਿਲਾਂ ਆਪਾਂ ਬੱਚੇ, ਫਿਰ ਆਪਾਂ ਆਪਦੇ ਇੱਧਰ ਕੰਮ ਧੰਦਾ ਕਰਾਂਗੇ, ਠੀਕ ਆ? ਹੈਂ ਇਹ ਲਿਪਸਟਿਕ ਤੇਰੀ ਬੇਬੇ ਦੀ ਲੱਗਦਾ ਆ ਗਈ? ਨਹੀਂ ਇਹ ਨਹੀਂ, ਉਹ ਨਹੀਂ ਇਹੋ ਜਿਹੀਆਂ ਲਾਉਂਦੀ। ਉਹ ਹੱਥ ਲਿਬੜੀ ਜਾਂਦੇ ਪੁੱਤ, ਆ ਵੀ ਹੱਥਾਂ ਨੂੰ ਲੱਗ ਗਈ। ਇਹਨੂੰ ਬੰਦ ਕਰਕੇ ਰੱਖ ਦੇ ਉੱਧਰ, ਬੰਦ ਕਰ ਦੇ ਇਹਨੂੰ, ਬੰਦ ਕਰਕੇ ਤੇ ਲੀੜੇ ਲਿਬੜ ਜਾਣੇ ਸਾਰੇ। ਇਹਨੂੰ ਬੰਦ ਕਰਕੇ ਨਾ ਵਿੱਚ ਬੰਦ ਕਰ ਦੇ, ਘੁਮਾ ਦੇ ਇਹਨੂੰ, ਘੁਮਾ ਕੇ ਵਿੱਚ ਲੈ ਜਾ ਇਹਨੂੰ, ਇਹਨੂੰ ਬੰਦ ਕਰ ਦੇ, ਰੱਖ ਦੇ। ਆਹ ਢੱਕਣ ਲਾ ਦੇ ਇਹਦਾ।
ਲੈ ਉਹਦਾ ਵਿੱਚ ਵੀ ਜਾ ਵੜਿਆ। ਸੋ ਅੱਜ ਬੱਚੇ ਪਹਿਲੇ ਦਿਨ ਕੱਢਣੇ ਆ ਜੀ, ਆਹ ਵਾਲੀ ਐਸ਼ ਹੈਲਪ ਕਰ ਰਹੀ ਆ। ਸੋ ਇਹਨਾਂ ਨੂੰ ਇਦਾਂ ਬਿਠਾਵਾਂਗੇ, ਐਡੇ ਐਡੇ ਹੋ ਗਏ ਬੱਚੇ ਇਹ, ਤੇ ਫਿਰ ਇਹਨਾਂ ਨੂੰ ਘਰ ਦਾ ਪਤਾ ਲੱਗਣ ਲੱਗ ਜੂ। ਹੁਣ ਐਡੇ ਐਡੇ ਬੱਚੇ ਆਪਾਂ ਛੱਤਰੀ ਤੇ ਬਿਠਾ ਦੇਣੇ ਆ, ਇਹ ਫਿਰ ਗਿੱਜ ਜਾਣਗੇ। ਲੈ ਇਹਨੂੰ ਬਿਠਾ ਦਈਏ ਉੱਪਰ। ਉਹ ਜਿਹੜਾ ਬਚ ਗਿਆ ਉਹਨੂੰ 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 ਐਸ਼ ਲੈ ਆ, ਉਹਨੂੰ ਲੈ ਆ। ਵੇਖ ਆ ਕਿੱਧਰ ਗਿਆ। ਸੋ ਇਹ ਦੋ ਛਤਰੀਆਂ ਲੱਗੀਆਂ ਹੋਈਆਂ ਆਪਣੇ ਘਰੇ ਸਬ ਆਪ ਜਿਹਨਾਂ ਵਾਸਤੇ। ਸੋ ਇਹ ਤੋਂ ਉੱਡ ਕੇ ਉਹ ਤੇ ਬੈਠ ਜਾਂਦੇ, ਉਹ ਤੋਂ ਉੱਡ ਕੇ ਇਸ ਤੇ ਬੈਠ ਜਾਂਦੇ। ਸੋ ਅੱਜ ਜਿੰਨੇ ਕਬੂਤਰ ਹੈਗੇ ਸਾਰੇ ਹੀ ਕੱਢੇ ਜਾਣਗੇ। ਸੋ ਸਾਰੀ ਛਤਰੀ ਤੇ ਬਿਠਾਉਣੇ ਆਪਾਂ। ਫੜਿਆ ਹਾਂ, ਲੈ ਲੁੱਕ ਕੇ ਬੈਠਾ ਜੀ। ਠੀਕ ਆ, ਇਹਨਾਂ ਨੂੰ ਖੁੱਡਾ ਦਿਸਦਾ ਨਾ, ਇਹ ਥੋੜਾ ਵੱਡਾ ਹੋ ਗਿਆ ਉਹਦੇ ਨਾਲ। ਸੋ ਇਹਨੂੰ ਵੀ ਆਪਾਂ ਬਿਠਾਵਾਂਗੇ। ਸੋ ਅੱਜ ਜਮਾਂ ਤਿੰਨ ਜਮਾਂ ਤਿੰਨ ਬੱਚੇ ਆ ਜਿਹੜੇ ਅੱਜ ਪਹਿਲੇ ਦਿਨ ਕੱਢੇ ਬਾਹਰ। ਠੀਕ ਆ, ਇਹਨੂੰ ਫਿਰ ਆਪਾਂ ਉੱਚੀ ਕਰ ਦਾਂਗੇ ਤੇ ਫਿਰ ਆਪਾਂ ਦੂਸਰੇ ਹੁਣ ਜਿਹੜੇ ਗਿੱਝੇ ਆਪਾਂ ਉਹ ਕੱਢਣੇ। ਹੁਣ ਇਹਨਾਂ ਨੂੰ ਦੇਖ ਕੇ ਉੱਤੇ ਬੈਠ ਜਾਣਗੇ ਸਾਰੇ। ਇਹ ਛਤਰੀ ਦੇਖ ਲਓ ਹੁਣ ਕਿੰਨੀ ਉੱਚੀ ਜਾ ਵੜੀ ਆ ਇਹ, ਕਿਉਂਕਿ ਇਹਦੇ ਵਿੱਚ ਪੈਪ ਲੱਗੇ ਹੋਏ ਆ, ਪੈਪ ਦੇ ਵਿੱਚ ਪੈਪ ਆ, ਇਹ ਸਟੀਲ ਦੀ ਆ। ਸੋ ਇਹਦੀ ਦਸ ਬਾਰਾਂ ਫੁੱਟ ਲੈਂਥ ਜਾ ਵੜਦੀ ਆ। ਤੇ ਪਹਿਲਾਂ ਪਹਿਲਾਂ ਥੱਲੇ ਤੱਕ ਆ ਗਈ ਸੀ, ਇੱਥੋਂ ਤੱਕ ਆ ਜਾਂਦੀ ਇਹ। ਠੀਕ ਆ। ਲਓ ਵੀ ਅੱਜ ਕੈਮਰਾਮੈਨ ਸਾਡਾ ਚੇਂਜ ਆ। ਸੋ ਅੱਜ ਐਸ਼ ਨੇ ਜ਼ਿੰਦਗੀ 'ਚ ਪਹਿਲੀ ਵਾਰੀ ਕੈਮਰਾ ਫੜਿਆ ਤੇ ਦੇਖਦੇ ਆ ਐਸ਼ ਕਿੱਦਾਂ ਕਲਿੱਪ ਲੈਂਦੀ ਆ। ਸਾਡਾ ਕੈਮਰਾਮੈਨ ਐਸ਼ ਅੱਜ, ਠੀਕ ਆ। ਤੇ ਐਸ਼ ਨੂੰ ਆਪਾਂ ਬੱਚੇ ਕੱਢਣੇ ਆ ਜਾ ਨੇੜੇ, ਉਂਗਲਾਂ ਨਾ ਮੂਹਰੇ ਕਰ ਚੰਗਾ। ਚਲੋ ਬਾਹਰ ਜਾਓ। ਠੀਕ ਆ, ਆਪਾਂ ਹੁਣ ਇਹਨੂੰ ਆ ਜਾ, ਆ ਛਤਰੀ ਦਿਖਾ ਦੇ, ਛਤਰੀ ਤੇ ਬਿਠਾਉਣੇ ਆ। ਬੈਠ ਗਏ ਨਾ, ਆ ਜਾ, ਹੋਰ ਵੀ ਕੱਢ ਗਏ ਆਪਾਂ। ਲੋ ਜੀ, ਆਪਾਂ ਹੁਣ ਇਹ ਬੱਚੇ ਇਹਦੇ ਕੈਮਰੇ ਵੱਲ ਨੂੰ ਮਾਰਤਾ। ਤਾਂ ਤਾਂ ਛਤਰੀ ਵੱਲ ਨੂੰ ਚੱਕ। ਠੀਕ ਆ, ਤੇ ਬੈਠ ਗਏ ਛਤਰੀ ਤੇ। ਲੈ ਮਾਮੂ ਦੂਜੇ ਬੱਚੇ ਵੀ ਕੱਢਦੇ ਸਾਰੇ ਬਾਹਰ। ਉਧਰ ਚਿੜੀ ਨੇ ਵੀ ਬੱਚੇ ਕੱਢ ਲਏ ਆ। ਦੇਖੋ ਇੱਕ ਤਾਂ ਜਮੀ ਉਹਦੇ ਆਪਦੇ ਵਰਗਾ ਕੱਢਾ ਬੱਚਾ, ਵੇਖੋ ਦਾਣੇ ਨੂੰ ਮਗਰ ਤੁਰਿਆ ਫਿਰਦਾ। ਉਹ ਇੱਕ ਮੇਲ ਗੋਲਡਨ ਆ, ਜਿਹੜੀ ਫੀਮੇਲ ਆ ਉਹ ਹੈਗੀ ਸਿਲਵਰ।
ਆ ਬੱਚੇ ਆ, ਉਹ ਭੈਣ ਭਰਾ ਦੋਨੇ, ਇਹ ਨਵੇਂ ਨਿਕਲੇ ਆ, ਇਹਨਾਂ ਨੇ ਬੱਚੇ ਕੱਢੇ ਆ ਚਿੜੀਆਂ ਨੇ। ਇੱਕ ਆ ਉਰੇ ਬੈਠਾ ਵਾਈਟ ਵਾਲਾ, ਇੱਕ ਪਰਲੇ ਪਾਸੇ ਵਾਲਾ ਬਲੈਕ ਆ। ਇੱਧਰ ਦੇਖੋ, ਆ ਮਹਾਸ਼ੈ ਮਿੱਟੀ 'ਚ ਲਿਟੀ ਜਾਂਦੀਆਂ। ਦੇਖੋ ਕਿੱਡੀਆਂ ਕਿੱਡੀਆਂ ਹੋ ਗਈਆਂ ਹੁਣ ਇਹ, ਬਟ ਇਹਨਾਂ ਨੇ ਇਸ ਤੋਂ ਵੀ ਡਬਲ ਹੋ ਜਾਣਾ, ਕਿਉਂਕਿ ਹੁਣ ਥੋੜ੍ਹੀਆਂ ਆਜ਼ਾਦ ਜ਼ਿਆਦਾ ਰਹਿੰਦੀਆਂ। ਬਿੱਲੀ ਫੜਨੋਂ ਹਟ ਗਈ ਇਹਨਾਂ ਨੂੰ, ਬਿੱਲੀ ਤੋਂ ਡਰਦੀਆਂ ਨੇ, ਬਿੱਲੀ ਇਹਨਾਂ ਨੂੰ ਕੁਛ ਨਹੀਂ ਕਹਿੰਦੀ। ਤੇ ਦੇਖੋ ਇੰਜੋਏ ਕਰ ਰਹੀਆਂ ਪ੍ਰੋਪਰ ਇਹ ਮਿੱਟੀ ਵਿੱਚ ਲਿਟ ਕੇ, ਧੁੱਪ ਨਿਕਲੀ ਵੀ ਆ ਤੇ ਲਿਟੀ ਜਾਂਦੀਆਂ। ਤੇ ਜਿਹੜੇ ਗੋਲੇ ਕਬੂਤਰ ਆ ਜਾਂਦੇ ਆ ਨਾ, ਉਹਨਾਂ ਨੂੰ ਇਹ ਮਾਰਦੀਆਂ। ਜਿਹੜੇ ਆਪਣੇ ਘਰ ਵਾਲੇ ਕਬੂਤਰ ਆ, ਉਹਨਾਂ ਨੂੰ ਇਹ ਕੁਛ ਨਹੀਂ ਕਹਿੰਦੀਆਂ। ਹੁਣ ਆਪਦੇ ਕੰਮ 'ਚ ਮਸਤ ਆ, ਤੇ ਜੇ ਦਾਣੇ ਦੂਣੇ ਚੁਗਣ ਲੱਗ ਜਾਂਦੇ ਨਾ, ਤੇ ਫਿਰ ਇਹ ਮਾਰਨ ਪੈਂਦੀਆਂ ਉਹਨਾਂ ਨੂੰ। ਸਾਰੇ ਕਬੂਤਰ ਥੱਲੇ ਫਿਰਦੇ, ਉਹਨਾਂ ਨੂੰ ਨਹੀਂ ਕਹਿਣਾ ਕੁਛ, ਜੇ ਗੋਲੇ ਆ ਗਏ, ਉੱਪਰ ਆ ਗਏ, ਉਹਨਾਂ ਨੂੰ ਮਾਰਨਾ ਇਹਨਾਂ ਨੇ। ਸੋ ਸਾਰਾ ਦਿਨ ਬੋਲਦੀਆਂ ਹੀ ਰਹਿੰਦੀਆਂ ਕੁਛ ਨਾ ਕੁਛ, ਕਿੜ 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 ਕਰੀ ਜਾਂਦੀਆਂ, ਥੱਕਦੀਆਂ ਨਹੀਂ। ਹੈਰਾਨ ਆ ਮੈਂ ਇਹਨਾਂ ਤੇ। ਦੇਖੋ ਇੰਜੋਏ ਕਰ ਰਹੀਆਂ ਕਿਵੇਂ ਲੇਟੇ ਮਾਰਦੀਆਂ ਪੂਰੇ। ਲੋ ਜੀ, ਕਾਕਾ ਵੀ ਆ ਗਿਆ ਮੇਰੇ ਕੋਲ। ਹੂੰ ਤੂੰ ਨਾ ਕੰਮ ਕਰਨ ਦਿਆ ਕਰ ਚੰਗਾ, ਜਦੋਂ ਨੂੰ ਚਾਲ ਬਣਦੀ ਉਦੋਂ ਨੂੰ ਤੂੰ ਟੱਪ ਕੇ ਬਾਹਰ ਆ ਕੇ ਹੈਂ ਬਈ ਯੁਵਰਾਜ, ਤੈਨੂੰ ਉਹ ਛਤਰੀ ਤੇ ਬਹਾ ਦਈਏ ਕਬੂਤਰਾਂ ਦੇ ਨਾਲ ਹੀ, ਹੈਂ ਛਤਰੀ ਤੇ ਬਹਾ ਦਈਏ। ਤੂੰ ਸਾਰਾ ਕਬੂਤਰ ਦਾ ਬੱਚੇ ਉੱਥੇ ਸਾਰੇ ਬੱਚੇ ਬੈਠੇ ਨੇ ਸੋਹਣੇ ਸੋਹਣੇ, ਨਾਲ ਹੀ ਤੈਨੂੰ ਬਿਠਾ ਦਿੰਨੇ ਆ। ਬਹਿਣਾ ਹੈਂ ਬਈ। ਇਹ ਤਾਂ ਮੇਰੀ ਗੁੱਗਣੀ ਮੁਗਣੀ ਜੀ ਆ, ਗੁੱਗਣੀ ਆ ਤਾਂ ਮੇਰੀ ਗੁੱਗਣੀ, ਹਾਂ ਗੁੱਗੂ ਸਾਡਾ। ਲਓ ਜੀ, ਸੋ ਇਹਨੂੰ ਵੀ ਮੇਰੇ ਵਾਂਗੂ ਸ਼ੌਂਕ ਪੈ ਜਾਣਾ ਵੇਖ ਕੇ ਚਿੜੀਆਂ ਪੰਛੀਆਂ ਦਾ। ਐਂ ਬਈ ਹੈਂ, ਐਸ਼ ਨੂੰ ਤਾਂ ਬਹੁਤ ਸ਼ੌਂਕ ਹੈ, ਐਸ਼ ਤਾਂ ਬਿਲਕੁਲ ਮੇਰੇ ਤੇ ਗਈ ਆ, ਉਹਨੂੰ ਬਹੁਤ ਸ਼ੌਂਕ ਆ ਪੰਛੀਆਂ ਪਰਿੰਦਿਆਂ ਨਾਲ ਬੜਾ ਪਿਆਰ ਆ ਉਹਨੂੰ। ਹੁਣ ਇਹਦੀ ਨਿਗਾਹ ਤਾਂ ਛਤਰੀ ਤੇ ਬੈਠੇ ਕਬੂਤਰਾਂ ਵੱਲ ਆ। ਇਹ ਦੇਖੋ ਵੀ ਇਹਦਾ ਸ਼ੌਂਕ ਕਿੱਦਾਂ ਦਾ ਜਾਂਦਾ। ਐਂ ਬਈ ਓਏ ਕਿੱਥੇ ਕਾਕਾ? ਹਾਂ ਕਾਕਾ ਕੀ ਕਰੀ ਜਾਂਦਾ? ਕਾਕਾ ਖੇਡੀ ਜਾਂਦਾ? ਕਾਕਾ ਕੀ ਕਰੀ ਜਾਂਦਾ? ਹੂੰ ਕਾਕਾ ਕਬੂਤਰਾਂ ਨੂੰ ਵੇਖੀ ਜਾਂਦਾ। ਓ ਬੈਠੇ ਉੱਤੇ ਕਬੂਤਰਾਂ ਨੂੰ ਵੇਖਦਾ ਕਾਕਾ। ਹੂੰ ਠੀਕ ਹੈ, ਕਾਕੇ ਦੇ ਘਰ ਦੀ ਸਫਾਈ ਹੋ ਰਹੀ ਆ। ਕਾਕੇ ਨੇ ਹੁਣ ਨੀਨੀ ਕਰਨੀ, ਇਹਨੇ ਮੇਰੀ ਬੁੱਕਲ 'ਚ ਹੀ ਸੌਂ ਜਾਣਾ ਏਦਾਂ। ਸਵੇਰੇ ਸਵੇਰੇ ਹੁਣ ਦੂਜੀ ਸ਼ਿਫਟ ਲਾਉਣ ਦਾ ਇਹਦਾ ਟਾਈਮ ਹੋ ਗਿਆ, ਤੇ ਇਹ ਉੱਠਿਆ ਹੋਇਆ ਅੱਜ ਛੇ ਵਜੇ ਦਾ। ਸੋ ਨੌ ਵੱਜ ਗਏ ਆ, ਨੌ ਸਾਢੇ ਨੌ ਦਾ ਟਾਈਮ ਹੋ ਗਿਆ।
ਬਸ ਚਾਰ ਕੁ ਘੰਟੇ ਕੱਢਦਾ, ਇੱਕ ਵਾਰੀ ਬੈਟਰੀ ਫੁੱਲ ਚਾਰਜ ਕਰ ਲੈਂਦਾ ਸੌਂ ਕੇ, ਫਿਰ ਚਾਰ ਕੁ ਘੰਟੇ ਕੱਢਦਾ। ਹੁਣ ਅੱਖਾਂ ਬੰਦ ਹੁੰਦੀਆਂ ਜਾਂਦੀਆਂ ਨੇ, ਮੇਰੀ ਬੁੱਕਲ 'ਚ ਹੀ ਸੌਂ ਜਾਣਾ ਇੱਦਾਂ। ਫਿਰ ਚਾਰਜ ਹੋ ਜਾਊਗਾ ਫਿਰ ਤਿੰਨ ਚਾਰ ਘੰਟੇ। ਇੱਕ ਦਿਨ ਦੇ ਵਿੱਚ ਇਹ ਚਾਰ ਸ਼ਿਫਟਾਂ ਲਾਉਂਦਾ ਸੌਣ ਦੀਆਂ, ਫਿਰ ਫਿਰ ਨੀਂਦ ਪੂਰੀ ਹੋ ਜਾਂਦੀ ਹੈ, ਹੈ ਨਾ। ਚੱਲ ਸੌਂ ਜਾ ਮੇਰੇ ਪੁੱਤ। ਚਲ ਬਾਰੀ ਆਪਾਂ ਪੱਟ ਕੇ ਬਾਹਰੋਂ ਇੱਥੇ ਸ਼ਿਫਟ ਕਰਤੀ ਆ। ਇੱਥੇ ਕਰਨ ਦੇ ਨਾਲ ਕੀ ਹੋਇਆ ਕਿ ਕੰਧ ਦੇ ਨਾਲ ਪ੍ਰੋਪਰ ਬੈਠ ਗਈ। ਪਰਲੀ ਜਿਹੜੀ ਬਾਹਰ ਵਾਲੀ ਕੰਧ 'ਤੇ ਲੱਗੀ ਸੀ ਉਹਦੇ ਵਿੱਚ ਚੂਹੇ ਬਹੁਤ ਵੜਦੇ, ਕੰਧ ਉੱਚੀ ਨੀਵੀਂ ਸੀ, ਵਿੱਥਾਂ ਸੀਗੀਆਂ ਤੇ ਸਾਰੀਆਂ ਵਿੱਥਾਂ ਬੰਦ ਹੋ ਗਈਆਂ। ਇੱਥੇ ਆਪਣੇ ਵਾਧੂ ਟੂਲ ਵਗੈਰਾ, ਜਿੱਦਾਂ ਕਿਆਰੀਆਂ ਗੁੱਡਣ ਦਾ ਸਮਾਨ ਜਾਂ ਕੋਈ ਦਵਾਈਆਂ, ਸਪਰੇਆਂ, ਨਾਟ ਮੇਖਾਂ ਵਾਲਾ ਸਮਾਨ ਸਾਰਾ ਇਹ ਡਿਪਾਰਟਮੈਂਟ ਇੱਥੇ ਰੱਖਿਆ ਹੋਇਆ ਆਪਣਾ। ਤੇ ਪਹਿਲਾਂ ਆਪਣਾ ਇੱਧਰ ਲੱਗਾ ਹੋਇਆ ਸੀਗਾ, ਇਹ ਆਹ ਜਗ੍ਹਾ 'ਤੇ ਲੱਗਾ ਹੋਇਆ ਸੀ ਪਹਿਲਾਂ। ਹੁਣ ਇੱਧਰ ਨੂੰ ਪਿੰਜਰਾ ਵੱਧ ਗਿਆ। ਲੱਗ ਨੂੰ ਤਾਂ ਇੱਥੇ ਲੱਗ ਸਕਦੇ, ਬਟ ਫਿਰ ਉੱਲਾ ਪੈਣਾ ਸੀਗਾ, ਲੋਟ ਨਹੀਂ ਆਉਣਾ ਸੀ। ਆਹ ਕੰਧ ਨਾ ਸਹੀ ਨਹੀਂ ਹੈਗੀ, ਇਹਦੇ ਵਿੱਚ ਉੱਚੀ ਨੀਵੀਂ ਕਰਕੇ ਇਹ ਤਾਂ ਵਿੱਚ ਇਹਦੇ 'ਚ ਕੋਈ ਵੀ ਸਮਾਨ ਖਰਾਬ ਕਰਦੇ, ਚੂਹੇ ਵੜਦੇ ਸੀ ਆ ਕੇ। ਸੋ ਲਵ ਬਰਡ ਇਹਨਾਂ ਹੁਣ ਖੁੱਲ੍ਹਾ ਖੁੱਲ੍ਹਾ ਡੁੱਲਾ ਇਹਨਾਂ ਨੇ ਪਿੰਜਰੇ ਦੇ ਵਿੱਚ, ਇਹਦੇ ਵਿੱਚ ਆਪਾਂ ਸ਼ਿਫਟ ਕਰਨਾ। ਬਟ ਪਹਿਲਾਂ ਆਪਾਂ ਇਹਨੂੰ ਪੇਂਟ ਕਰਨਾ। ਪੇਂਟਰ ਨੂੰ ਅੱਜ ਆਪਾਂ ਲੱਭਦੇ ਹਾਂ, ਇਹਨੂੰ ਪੂਰਾ ਪੇਂਟ ਮਾਰ ਕੇ ਦੂਜੇ ਗੰਨ ਦੇ ਨਾਲ, ਫੇਰ ਹੀ ਆਪਾਂ ਇਹਨੂੰ ਇਹਨਾਂ ਦੇ ਕੇਜ ਵਗੈਰਾ ਇਹ 'ਚ ਲਾਵਾਂਗੇ। ਮੁੜ ਕੇ ਫਿਰ ਇਹਨੂੰ ਡਿਸਟਰਬ ਬਿਲਕੁਲ ਨਹੀਂ ਕਰਨਾ ਇਹਨਾਂ ਨੂੰ। ਹੁਣ ਆਪਾਂ ਇੱਕ ਵਾਰ ਵੀ ਫੜ ਕੇ ਬਸ ਛੱਡਣੇ ਆ, ਫਿਰ ਆਪਾਂ ਇਹਨਾਂ ਨੂੰ ਇੱਦਾਂ ਹੀ ਫਿਰ ਪੱਕੇ ਇਹਦੇ 'ਚ ਫਿਰ ਆਪਣੇ ਰਹਿਣ ਬਸੇਰਾ ਇਹਨਾਂ ਨੇ ਕਰ ਲੈਣਾ, ਆਪਣੇ ਆਲ੍ਹਣੇ ਮੱਲ ਲੈਣਗੇ। ਸੋ ਇਹ 'ਚ ਬਰੀਡਿੰਗ ਨਹੀਂ ਕਰਦੇ ਇਹ, ਕਿਉਂਕਿ ਇੱਕ ਦੂਜੇ ਤੋਂ ਡਰਦੇ ਆ। ਇੱਕ ਆਲ੍ਹਣਾ ਪਾਉਂਦਾ, ਦੂਜਾ ਢਾਹ ਦਿੰਦਾ। ਫਿਰ ਇਹ 'ਚ ਪ੍ਰੋਪਰ ਆਪੋ ਆਪਣੀ ਕਲੋਨੀ ਬਣਾ ਲੈਣਗੇ ਸਾਰੇ ਜਾਨਵਰ ਜਿੰਨੇ ਹੈਗੇ ਆਪਣੇ। ਕੌਣ ਆ?
ਇਹ ਪਾਪਾ
ਪਾਪਾ। ਅੱਛਾ, ਤੇ ਆਹਾ ਇਹ ਦਾਦੀ।
ਦਾਦੀ।
ਦਾਦੀ ਦਿਖਾਈ, ਹਾਂ ਦਾਦੀ ਦਿਖਾ, ਦਾਦੀ ਆਹ ਦਾਦੀ ਹੈ, ਠੀਕ ਆ।
ਹਮ ਆ
ਤੇ ਸਾਰਿਆਂ ਦੀ ਦਿਖਾ ਨਾ ਫਿਰ, ਮੇਰੀ ਦੀ ਦਾਦੀ ਦੀ ਦਿਖਾਤੀ।
ਆ ਆ ਦੇਖੋ, ਇਹ ਇਹ ਮੰਮਾ ਦੀ ਆ। ਇਹ
ਇਹ ਨਹੀਂ ਖਾ, ਮੰਮਾ ਦਿਖਾ ਕਿਹੜੀ ਆ।
ਮੰਮਾ ਆ ਵਾਲਾ
ਆ ਮੰਮਾ ਖਾਲੇ ਦੇਖ ਲੈਣ ਦੇ, ਮੈਂ ਦੇਖ ਤਾਂ ਲੈਣ ਦੇ।
ਆ ਦੇਖੋ।
ਆ ਮੰਮਾ ਹੈ।
ਹਾਂ, ਨਾਲੇ ਆ ਕਾਕਾ।
ਅੱਛਾ, ਆ ਕਾਕਾ ਹੈ।
ਆ ਨਾਲੇ ਆ ਦਾਦੀ।
ਇਹ ਵੀ ਕਾਕਾ ਬੈੱਡਾਂ ਤੇ ਪਿਆ ਇਹ।
ਨਹੀਂ, ਦਾਦੀ ਆ।
ਅੱਛਾ ਠੀਕ ਆ।
ਨਾਲੇ ਆਹ ਕੀ ਆ, ਪਾਪਾ ਨਾਲ ਦਾ।
ਆ ਤੇਰੀ ਫੋਟੋ ਆ ਤੇਰੀ,
ਨਾਲੇ ਇਹ ਦਾਦੀ ਦੀ ਆ।
ਇਹ ਦਾਦੀ ਦੀ ਆ।
ਇਹ ਮੇਰੀ ਫੋਟੋ।
ਆ ਤੇਰੀ ਫੋਟੋ ਹੈ।
ਹਾਂ।
ਲੈ ਵੀ ਤੇਰੀ ਜਮਾਂ ਤੇਰੇ ਵਰਗੀ ਐ ਜੇ ਤੂੰ ਦਿਖਾਈ, ਜਮਾਂ ਹੀ ਐਸ਼ ਨੂੰ ਕੁੱਤਾਂ ਕੀਤੀਆਂ। ਇੱਧਰ ਭਲਵਾਨ ਮੈਨੂੰ ਚੁੰਬੜਨਾ ਸ਼ੁਰੂ ਹੋ ਗਿਆ, ਕਿਉਂਕਿ ਹੁਣ ਇਹ ਸੰਕੇਤ ਆ ਸੌਣ ਦੇ। ਮੈਨੂੰ ਜੱਫੀ ਪਾ ਕੇ ਸੌਣਾ ਆਉਂਦਾ। ਓਏ ਜੱਫੀ ਪਾ ਕੇ ਸੌਣਾ ਆਉਂਦਾ ਡੈਡੀ ਨੂੰ, ਸੌਂ ਜਾ ਚੁੰਬੜ ਕੇ। ਮਨਪ੍ਰੀਤ ਸਕਿਨ ਦਾ ਕੇਅਰ ਕਿਵੇਂ ਕਰਦੀ ਆ। ਪਹਿਲਾਂ ਪਹਿਲਾਂ ਮੰਨ ਲਈ ਮੇਰੇ ਆਉਣ ਤੋਂ।
ਤਵਾ ਦਾ ਕਸਾਲੀ ਸਾਰਾ ਚਿੱਟਾ ਚਿੱਟਾ ਲੇਬੇ ਲਾਏ ਪਏ ਸੀ। ਇਹ ਕੀ ਲਾਇਆ? ਸਨਸਕਰੀਨ। ਤੇ ਅੰਦਰ ਸਨ ਕਿਹੜਾ ਹੁੰਦਾ ਅੰਦਰ? ਹਾਂ, ਅੰਦਰ ਕਿਹੜਾ ਸੂਰਜ ਆਜੂ, ਰਹਿਣਾ ਤਾਂ ਅੰਦਰ ਆ ਸਾਰੀ ਜਿਹੜੀ। ਨਹੀਂ ਲੈ ਬੁਰਸ਼ ਲਿਆ ਕੇ ਪੇਂਟ ਹੀ ਫੇਰਦੇ ਪੱਕਾ ਹੀ ਏਸ਼ੀਅਨ। ਹਾਂ, ਸਨਸਕਰੀਨ ਆ ਵੀ ਧੁੱਪ ਦੀਆਂ ਕਿਰਨਾਂ ਨਹੀਂ ਆਉਂਦੀਆਂ। ਠੀਕ ਆ, ਕਿਰਨਾਂ ਤਾਂ ਅੰਦਰ ਵੈਸੇ ਵੀ ਨਹੀਂ ਆਉਂਦੀਆਂ। ਦੇਖ ਰੰਗ ਮੇਰਾ ਵੀ ਕਿਹੜਾ ਘੱਟ ਗੋਰਾ, ਮੇਰਾ ਕਾਲਾ ਹੋ ਗਿਆ ਸਹੀ ਗੱਲ। ਧੁੱਪੇ ਤੁਰੇ ਫਿਰੀਦਾ ਯਾਰ, ਆਪਾਂ ਇੰਨੇ ਬੰਦੇ ਪਰਵਾਹ ਹੀ ਨਹੀਂ ਕਰਦੇ। ਇਹਨੂੰ ਐਂ ਹੁੰਦਾ ਵੀ ਆਹ ਲਾ ਲਾਂ, ਉਹ ਲਾ ਲਾਂ।
ਸਨਸਕ੍ਰੀਨ ਲਾਉਣ ਤੋਂ ਵੀ ਇੰਨਾ ਕਰੀ ਜਾਂਦੇ ਹੋ।
ਹਾਏ ਮੇਕਅਪ ਉੱਤੋਂ ਦੀ ਕਰਨਾ ਆਪਾਂ, ਜਾਣ ਕੇ ਵੀ ਆਹ ਦੋ ਆ ਖੁੱਲਣੀਆਂ, ਇੱਕ ਆਹ ਇੱਕ ਆਹ, ਇਹਦੇ ਵਿੱਚ ਭਰ ਭਰ ਕੇ ਸਮਾਨ ਪਾਇਆ, ਸੋ ਸਾਰਾ ਫਿਰ ਲਾਇਆ ਜਾਊਗਾ ਹਨਾ।
ਇੰਨਾ ਥੋੜੇ ਕਰ ਦਿੰਦੇ ਤੁਸੀਂ ਹੋਰ ਵਾਰੀ ਬੋਲੀ ਜਾਂਦੇ।